ਮੈਂ ਨਾ ਅਗਲੇ ਦਸ ਕੁ ਦਿਨ ਦਾ ਥੋੜਾ ਬੇਟੀ ਦੇ ਵਿਆਹ ਕਰਕੇ ਥੋੜਾ ਜ਼ਿਆਦਾ ਬਿਜ਼ੀ ਹਾਂ, ਉਹਦੇ ਬਾਅਦ ਫਿਰ ਮੈਂ ਇੱਥੇ ਟਾਈਮ ਥੋੜ੍ਹਾ ਨਹੀਂ ਲਾਉਂਗਾ। ਡੇਢ ਕੁ ਸਾਲ ਟਪਾ ਲਓ ਯਾਰ, ਡੇਢ ਸਾਲ ਵੀ ਨਹੀਂ, ਸੱਤ ਮਹੀਨੇ ਰਹਿ ਗਏ, ਬਾਕੀ ਸੌਂ ਕੇ ਟਪਾ ਲਾਂਗੇ, ਨਜ਼ਾਰਾ ਲਿਆਵਾਂਗੇ ਤੁਹਾਨੂੰ। ਦੇਖੋ, ਦਸ ਰੁਪਏ ਦੀ ਭਰਤੀ, ਪਰ ਆਪਾਂ ਆਪਣੇ ਜੇਬ ਚੋਂ ਨਹੀਂ ਦੇਣੇ ਦਸ ਰੁਪਏ, ਜਿਹਨੇ ਭਰਤੀ ਕਰਨੀ ਉਹ ਆਪਣੀ ਜੇਬ ਚੋਂ ਦੇਣੀ, ਕਿਉਂਕਿ ਜੇ ਦਸ ਰੁਪਏ ਦਊਗਾ ਉਹਦਾ ਪਾਰਟੀ ਦੇ ਵਿੱਚ ਇੱਕ ਤਾਂ ਯੋਗਦਾਨ ਹੋਊਗਾ, ਇੱਕ ਉਹਦਾ ਆਪ ਹੋਊਗਾ। ਉਹਨੇ ਆਪਾਂ ਕੀ ਕਰਦੇ ਪਹਿਲੇ ਆਪਣੇ ਕੋਲੋਂ, ਮੈਂ ਸਰਪੰਚ ਕਹਿੰਦਾ ਯਾਰ ਮੈਂ ਸੌ ਰੁਪਏ ਮੈਂ ਫੜਾਦਾ ਦਸ ਬੰਦੇ ਨਾ, ਮੈਂ ਵੀ ਪਿੰਡ ਦੇ ਸਾਰਿਆਂ ਦੀ ਦੇ ਸਕਦਾ, ਤੁਹਾਡੇ ਸਾਰਿਆਂ ਦੀ ਦੇ ਸਕਦਾ, ਪਰ ਨਹੀਂ, ਦਸ ਰੁਪਏ, ਦਸ ਰੁਪਏ ਕੁਝ ਵੀ ਨਹੀਂ ਹੈ ਯਾਰ ਆਪਣੀ। ਪਰ ਤੁਸੀਂ ਕੀ ਕਰਨਾ ਹੈ, ਟੇਬਲ ਲਾਉਣਾ ਹੈ ਆਪਣੀ ਸੱਥ 'ਚ ਜਾਂ ਕਿਤੇ ਵੀ ਟੇਬਲ ਲਾ ਕੇ ਅਕਾਲੀ ਦਲ ਦੀ ਭਰਤੀ, ਉਹਦੇ ਵਿੱਚ ਤੁਸੀਂ ਟੇਬਲ ਲਾ ਕੇ ਬੰਦੇ ਉੱਥੇ ਉੱਥੇ ਭਰਤੀ ਕਰਨੀ ਹੈ। ਉਹਦੇ 'ਚ ਪੂਰੇ ਫਾਰਮ, ਟੈਲੀਫੋਨ ਨੰਬਰ ਤੋਂ ਲੈ ਕੇ ਸਾਰਾ ਕੁਝ ਹੋਊਗਾ। ਉਹਦੇ ਬਾਅਦ ਉਹ ਲਿਸਟ ਬਣਨੀ ਹੈ। ਫਿਰ ਤੁਸੀਂ ਇੱਥੇ ਦਫ਼ਤਰ 'ਚੋਂ ਆ ਮੁੰਡਾ ਹੈਗਾ, ਭਰਤੀ ਕਾਪੀਆਂ ਕੱਲ੍ਹ ਤੋਂ ਲੈ ਜਾਓ, ਅਗਲੇ ਮਹੀਨੇ ਦੀ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਆ ਖਤਮ ਹੋਣੀ ਹੈ। ਜਦੋਂ ਤੁਸੀਂ ਤੁਸੀਂ ਉਹ ਗਰੁੱਪ 'ਚ ਹੈਗੇ ਹੋ ਸਾਰੇ ਮੈਨੂੰ ਲੱਗਦਾ, ਬਸ ਉਹਦੇ 'ਚ ਫੋਟੋ, ਜਦੋਂ ਆਪਣੀ ਫੋਟੋ ਪਾਉਣੀ ਰੋਜ਼ ਉੱਥੇ ਆਪਾਂ ਦੇਖੀ ਜਾਵਾਂਗੇ ਕਿਹੜਾ ਕਿੰਨਾ ਕੰਮ ਕਰ ਰਿਹਾ। ਪਰ ਜੈਨੂਇਨ ਭਰਤੀ, ਕੋਈ ਆਪਾਂ ਕੋਈ ਨੰਬਰ ਗੇਮਸ ਨਹੀਂ ਹੈ। ਗਰੀਬ ਵੀ ਕਰੋ, ਹਰ ਭਾਈਚਾਰੇ ਨੂੰ ਕਰੋ, ਉਹਦੇ ਲਿਖਦੇ ਰਹੋ ਕਿਹੜੀ ਭਾਈਚਾਰੇ, ਉਹਦਾ ਆਪਾਂ ਪੂਰਾ ਆਪਣੇ ਕੋਲ ਪੂਰਾ ਡੇਟਾ ਹੋਏ, ਟੈਲੀਫੋਨ ਨੰਬਰ ਤੱਕ ਹੋਏ, ਮੋਬਾਈਲ ਨੰਬਰ ਉਹਦੇ ਲਿਖਿਆ ਹੋਏ, ਕਿਉਂਕਿ ਉਹਦੇ ਬਾਰੇ ਅਸੀਂ ਵੈਰੀਫਾਈ, ਸਾਡੀ ਟੀਮ ਵੈਰੀਫਾਈ ਕਰੂਗੀ। ਸੋ ਇਸ ਸੰਬੰਧ ਵਿੱਚ ਕਿਸੇ ਨੇ ਕੁਝ ਕਹਿਣਾ ਹੈ ਜਾਂ ਕੋਈ ਗੱਲ ਕਰਨੀ ਹੈ, ਉਹ ਤਾਂ ਕਰ ਸਕਦਾ। ਠੀਕ ਹੈ ਜੀ ਸਰ? ਨਹੀਂ ਨਹੀਂ, ਇੱਕ ਮਿੰਟ, ਦਸ ਰੁਪਏ ਦੀ ਕੋਈ ਸਮੱਸਿਆ ਤਾਂ ਨਹੀਂ ਹੈ? ਇਹਨਾਂ ਤੋਂ ਉਸ ਪਿੰਡ ਆਉਣੇ ਲੱਗ ਜਾਂਦਾ ਤੁਹਾਡਾ ਮੈਨੂੰ। ਠੀਕ ਹੈ, ਪਰ ਜੈਨੂਇਨ ਸਾਰੇ ਆਪਣੀ ਜੇਬ ਚੋਂ ਕੱਢਣ ਤੇ ਫੋਟੋ ਦਿਖਾਓ ਮੈਨੂੰ, ਉਹ ਕੱਢ ਦੇ ਜੇਬ ਤੋਂ ਕਿ ਆਹ ਫੋਟੋ ਜਿਵੇਂ ਮੈਂ ਕੱਢੀ ਬੈਠਾ ਉੱਤੇ ਜਾ ਕੇ ਦੇਣਾ ਮੈਂ ਭਰਤੀ ਦੇ। ਤੇ ਆਪਾਂ ਅੱਜ ਕਿਉਂਕਿ ਮੈਂ ਨਾ ਅਗਲੇ ਦਸ ਕੁ ਦਿਨ ਦਾ ਥੋੜਾ ਬੇਟੀ ਦੇ ਵਿਆਹ ਕਰਕੇ ਥੋੜਾ ਜ਼ਿਆਦਾ ਬਿਜ਼ੀ ਹਾਂ, ਉਹਦੇ ਬਾਅਦ ਫਿਰ ਮੈਂ ਇੱਥੇ ਟਾਈਮ ਥੋੜ੍ਹਾ ਨਹੀਂ ਲਾਉਂਗਾ। ਅੱਜ ਵੀ ਮੈਂ ਤਿੰਨ ਚਾਰ ਵਜੇ ਤੋਂ ਬਾਅਦ ਮੈਂ ਅੱਜ ਆਪਣੇ ਪਿੰਡ ਦਾ ਵਿਆਹ ਹੈਗਾ ਤੇ ਇੱਕ ਗਿੱਦੜਬਾਹੇ ਵਿਆਹ ਹੈਗਾ, ਉਹ ਜਾ ਕੇ ਮੇਰੇ ਰਿਸ਼ਤੇਦਾਰਾਂ 'ਚ ਵਿਆਹ ਹੈਗਾ ਬਠਿੰਡੇ, ਉੱਥੇ ਜਾ ਕੇ ਫਿਰ ਮੈਂ ਵਾਪਸ ਆ ਜਾਊਂਗਾ। ਇੱਥੇ ਜੇ ਕਿਸੇ ਨੇ ਕੋਈ ਕੰਮ ਕਰਾਉਣਾ ਹੈ ਇੱਥੇ ਆ ਜਾਊਂਗਾ। ਕੱਲ੍ਹ ਵੀ ਕਿੱਥੇ? ਨਹੀਂ ਨਹੀਂ, ਉੱਥੇ ਜਾਣਾ ਮੈਂ, ਉੱਥੇ ਬੋਰਡ ਵਿਆਹ ਤੇ। ਉਹ ਕਿੰਨੇ ਵਜੇ ਜਾਣਾ ਹੁੰਦਾ? ਬਾਰਾਂ ਵਜੇ। ਹਾਂ, ਸਵੇਰੇ ਜੇ ਕਿਸੇ ਨੇ ਕੰਮ ਹੈ ਦਸ ਵਜੇ ਕਰਦੇ, ਪਰ ਅੱਜ ਅੱਜ ਕੋਸ਼ਿਸ਼ ਕਰੋ ਤਾਂ ਅੱਜ ਹੋ ਜਾ। ਹੋਰ ਤਾਂ ਨਹੀਂ ਕੋਈ ਸਮੱਸਿਆ ਹਲੇ ਤਾਂ? ਬਸ ਡੇਢ ਉਹ ਇੱਕ ਮਿੰਟ, ਡੇਢ ਕੁ ਸਾਲ ਟਪਾ ਲਓ ਯਾਰ, ਡੇਢ ਸਾਲ ਵੀ ਨਹੀਂ, ਸੱਤ ਮਹੀਨੇ ਰਹਿ ਗਏ, ਬਾਕੀ ਸੌਂ ਕੇ ਟਪਾ ਲਾਂਗੇ, ਨਜ਼ਾਰਾ ਲਿਆਵਾਂਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।